ਮੇਰਾ ਸਿੱਧ ਜੋਗੀ ਬੈਠਾ ਦੇਖੋ ਸੱਜ ਤਜ ਕੇ, ਮੇਰਾ ਸਿੱਧ ਜੋਗੀ ਬੈਠਾ ਦੇਖੋ ਸੱਜ ਤਜ ਕੇ, ਮੇਰਾ ਪੌਣਾ ਹਾਰੀ ਬੈਠਾ ਦੇਖੋ ਸੱਜ ਤਜ ਕੇ। ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ, ਸਿੱਧ ਜੋਗੀ ਬੈਠਾ ਦੇਖੋ ਤਜ ਤਜ ਕੇ। ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ, ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ, ਸਾਰਿਆਂ ਨੇ,
ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ,
ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ,
ਓ ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ।
ਸਿੱਧ ਜੋਗੀ ਬੈਠਾ ਦੇਖੋ ਸੱਜ ਤਜ ਕੇ, ਸਿੱਧ ਜੋਗੀ ਬੈਠਾ ਦੇਖੋ ਸੱਜ ਤਜ ਕੇ, ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ।
ਜੋਗੀ ਬੈਠਾ ਦੇਖੋ ਅੱਜ ਰੱਜ ਕੇ।
ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ। ਬਾਲਕ ਨਾਥ ਨੇ ਰੌਣਕਾਂ ਲਾਈਆਂ,
ਬਾਲਕ ਨਾਥ ਨੇ ਰੌਣਕਾਂ ਲਾਈਆਂ,
ਬਾਲਕ ਨਾਥ ਨੇ ਰੌਣਕਾਂ ਲਾਈਆਂ,
ਬਾਲਕ ਨਾਥ ਨੇ ਰੌਣਕਾਂ ਲਾਈਆਂ।
ਗੁਫਾ ਤੇ ਵੱਜਦੀਆਂ ਨੇ ਸ਼ਹਿਨਾਈਆਂ,
ਗੁਫਾ 'ਚ ਵੱਜਦੀਆਂ ਸ਼ਹਿਨਾਈਆਂ।
ਬਾਲਕ ਨਾਥ ਨੇ ਰੌਣਕਾਂ ਲਾਈਆਂ,
ਨਾਥ ਨੇ ਰੌਣਕਾਂ ਲਾਈਆਂ,
ਗੁਫਾ ਤੇ ਵੱਜਦੀਆਂ ਨੇ ਸ਼ਹਿਨਾਈਆਂ,
ਗੁਫਾ 'ਚ ਵੱਜਦੀਆਂ ਸ਼ਹਿਨਾਈਆਂ।
ਢੋਲ ਛੈਣੇ ਵੱਜਦੇ ਨੇ ਥੱਕ ਥੱਕ ਕੇ, ਢੋਲ ਛੈਣੇ ਵੱਜਦੇ ਨੇ ਥੱਕ ਥੱਕ ਕੇ, ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ। ਸਿੱਧ ਜੋਗੀ ਬੈਠਾ ਦੇਖੋ
ਰੱਜ ਰੱਜ ਕੇ, ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ।
ਸਿੱਧ ਜੋਗੀ ਬੈਠਾ ਦੇਖੋ ਸੱਜ ਤਜ ਕੇ, ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ। ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ, ਸਾਰਿਆਂ ਨੇ,
ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ।
ਸਿੱਧ ਜੋਗੀ ਬੈਠਾ ਦੇਖੋ ਸੱਜ ਤਜ ਕੇ, ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ।
ਸਿੱਧ ਜੋਗੀ ਬੈਠਾ ਦੇਖੋ ਸੱਜ ਤਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਕੇ।
ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ,
ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ।
ਕੰਨੀਂ ਮੁੰਦਰਾਂ ਸੂਰਤ ਭੋਲੀ, ਕੰਨੀਂ ਮੁੰਦਰਾਂ ਸੂਰਤ ਭੋਲੀ,
ਕੰਨੀਂ ਮੁੰਦਰਾਂ ਸੂਰਤ ਭੋਲੀ,
ਹੱਥ ਚਿਮਟਾ ਮੋਢੇ ਝੋਲੀ,
ਵਿੱਚ ਡੰਡਾ ਮੋਢੇ ਝੋਲੀ,
ਕੰਨੀਂ ਸੂਰਤ ਹੱਥ ਵਿੱਚ ਝੋਲੀ,
ਸੂਰਤ ਹੱਥ ਵਿੱਚ ਝੋਲੀ,
ਕੰਨੀਂ ਮੁੰਦਰਾਂ ਸੂਰਤ ਭੋਲੀ,
ਕੰਨੀਂ ਮੁੰਦਰਾਂ ਸੂਰਤ ਭੋਲੀ।
ਵੰਡਦਾ ਮੁਰਾਦਾਂ ਦੇਖੋ ਸੱਦ ਸੱਦ ਕੇ, ਵੰਡਦਾ ਮੁਰਾਦਾਂ ਵੇਖੋ ਸੱਦ ਸੱਦ ਕੇ, ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ। ਸਿੱਧ ਜੋਗੀ ਬੈਠਾ ਵੇਖੋ ਸੱਜ ਧੱਜ ਕੇ, ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ।
ਸਿੱਧ ਜੋਗੀ ਬੈਠਾ ਦੇਖੋ ਸੱਜ ਧੱਜ ਕੇ, ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ।
ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ।
ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ।
ਸਿੱਧ ਜੋਗੀ ਬੈਠਾ ਦੇਖੋ ਸੱਜ ਧੱਜ ਕੇ, ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ। ਸਿੱਧ ਜੋਗੀ ਬੈਠਾ ਦੇਖੋ
ਸੱਜ ਧੱਜ ਕੇ, ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ।
ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ।
ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ ਭਗਤ ਪਿਆਰਿਆਂ ਨੇ।
ਰਾਜ ਹਰੀ ਪੁਰੀਆ ਵੀ ਆਵੇ, ਰਾਜ
ਹਰੀ ਪੁਰੀਆ ਵੀ ਆਵੇ,
ਰਾਜ ਹਰੀ ਪੁਰੀਆ ਵੀ ਆਵੇ,
ਰਾਜ ਹਰੀ ਪੁਰੀਆ ਵੀ ਆਵੇ,
ਭੰਗੜੇ ਪੈਣ ਸਲੀਮ ਵੀ ਗਾਵੇ,
ਭੰਗੜੇ ਪੈਣ ਸਲੀਮ ਵੀ ਗਾਵੇ।
ਰਾਜ ਹਰੀ ਪੁਰੀਆ ਵੀ ਆਵੇ, ਭੰਗੜੇ ਪੈਣ ਸਲੀਮ ਵੀ ਗਾਵੇ। ਬੋਲਦੇ ਜੈਕਾਰੇ ਦੇਖੋ ਸੱਜ ਧੱਜ ਕੇ, ਬੋਲਦੇ ਜੈਕਾਰੇ ਦੇਖੋ ਸੱਜ ਧੱਜ ਕੇ, ਬੋਲਦੇ, ਬੋਲਦੇ, ਬੋਲਦੇ ਜੈਕਾਰੇ ਦੇਖੋ ਸੱਜ ਧੱਜ ਕੇ, ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ।
ਸਾਰਿਆਂ ਨੇ ਰੱਜ ਰੱਜ ਕੇ।
ਸਿੱਧ ਜੋਗੀ ਬੈਠਾ ਦੇਖੋ ਸੱਜ ਧੱਜ ਕੇ, ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ। ਸਿੱਧ
ਜੋਗੀ ਬੈਠਾ ਦੇਖੋ ਸੱਜ ਧੱਜ ਕੇ, ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ।
ਸਾਰਿਆਂ ਨੇ, ਸਾਰਿਆਂ ਨੇ,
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 ਓ ਸਾਰਿਆਂ ਨੇ, ਸਾਰਿਆਂ ਨੇ,
ਸਾਰਿਆਂ ਨੇ ਭਗਤ ਪਿਆਰਿਆਂ ਨੇ। ਸਿੱਧ ਜੋਗੀ ਬੈਠਾ ਦੇਖੋ ਸੱਜ ਧੱਜ ਕੇ, ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ।
ਸਿੱਧ ਜੋਗੀ ਬੈਠਾ ਦੇਖੋ ਸੱਜ ਧੱਜ ਕੇ, ਸਾਰਿਆਂ ਨੇ ਮੱਥੇ ਟੇਕੇ ਰੱਜ ਰੱਜ ਕੇ।
ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ,
ਓ ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ, ਸਾਰਿਆਂ ਨੇ।
ਸਿੱਧ ਜੋਗੀ।